ਸੁਭਾਸ਼ ਜੀ, ਗੱਲ ਕਰੀਏ ਕਾਂਗਰਸ ਦੇ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾਂਦਾ ਕਿ BJP ਦੇ ਵੱਲੋਂ ਲਗਾਤਾਰ ਜਿਹੜੀ ਸੰਵਿਧਾਨ ਦੇ ਵਿੱਚ ਸੋਧਾਂ ਕੀਤੀਆਂ ਜਾਂਦੀਆਂ, ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਜਾਂਦੀ।
ਸਭ ਤੋਂ ਜ਼ਿਆਦਾ ਸੰਵਿਧਾਨ ਦੀ ਅਗਰ ਕਿਸੇ ਨੇ ਅਵਹੇਲਣਾ ਕੀਤੀ ਹੈ, ਕਾਂਗਰਸ ਨੇ ਕੀਤੀ ਹੈ।
ਜੀ।
ਐਮਰਜੈਂਸੀ ਲਾ ਕੇ ਕਿੰਨੇ ਸੰਵਿਧਾਨ ਸੰਸ਼ੋਧਨ ਕੀਤੇ, ਸਾਰੇ ਤਾਂ ਆਪੋਜੀਸ਼ਨ ਜੇਲ੍ਹ 'ਚ ਸੀ, ਇਹ ਸੰਵਿਧਾਨ ਅਮੈਂਡ ਕਰਦੇ ਪਏ ਸੀ। ਇਸ ਕਰਕੇ ਇਹ ਸੰਵਿਧਾਨ ਦਾ ਸਿਰਫ ਨਾਂ ਹੀ ਲੈਂਦੇ ਆ, ਨਾ ਇਹਨਾਂ ਦੀ ਸੰਵਿਧਾਨ 'ਚ ਆਸਥਾ ਹੈ, ਨਾ ਇਹਨਾਂ ਦੀ ਬਾਬਾ ਸਾਹਿਬ ਅੰਬੇਦਕਰ 'ਚ ਕੋਈ ਆਸਥਾ ਹੈ। ਪੂਰਾ ਸਮੇਂ ਜਦ ਤੱਕ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਹਮੇਸ਼ਾ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀਆਂ ਰਹੀਆਂ।
ਆ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਨੇ ਉਹ ਜਿਹੜਾ ਅੰਬੇਦਕਰ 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 ਜਿਹੜਾ ਕਹਿੰਦੇ ਨੇ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਕਿਹਾ ਜਾਂਦਾ।
मान्यवर, अभी एक फैशन हो गया है, अभी एक फैशन हो गया है, आम्बेडकर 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 आम्बेडकर। इतना नाम अगर भगवान का लेते तो सात जन्मों तक स्वर्ग मिल जाता। अच्छी बात है।
ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਬੜਾ ਉਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਕਿ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ।
ਭਾਰਤੀ ਜਨਤਾ ਪਾਰਟੀ ਨੇ ਤਾਂ ਹਮੇਸ਼ਾ ਬਾਬਾ ਸਾਹਿਬ ਨੂੰ ਭਾਰਤ ਰਤਨ ਕਦੋਂ ਮਿਲਿਆ? ਜਦੋਂ ਸਾਡੇ ਸਮਰਥਨ ਵਾਲੀ ਸਰਕਾਰ ਸੀ। ਬਾਬਾ ਸਾਹਿਬ ਅੰਬੇਦਕਰ ਦੇ ਪੰਜ ਸਥਾਨਾਂ ਨੂੰ ਤੀਰਥ ਕਿਹਨੇ ਵਿਕਸਿਤ ਕੀਤਾ? ਮੋਦੀ ਸਾਹਿਬ ਨੇ ਵਿਕਸਿਤ ਕੀਤਾ। ਇਸ ਲਈ ਜਿੰਨਾ ਸਨਮਾਨ ਬਾਬਾ ਸਾਹਿਬ ਦਾ ਭਾਰਤੀ ਜਨਤਾ ਪਾਰਟੀ ਕਰਦੀ ਹੈ, ਕਾਂਗਰਸ ਨੇ ਤਾਂ ਹਮੇਸ਼ਾ ਉਹਨਾਂ ਨੂੰ ਅਪਮਾਨਿਤ ਕਰਨ। ਨਹਿਰੂ ਜੀ ਤਾਂ ਚਾਹੁੰਦੇ ਹੀ ਨਹੀਂ ਸੀ ਕਿ ਸੰਵਿਧਾਨ ਸਭਾ ਦੇ ਚੇਅਰਮੈਨ ਵੀ ਬਾਬਾ ਸਾਹਿਬ ਬਣ।
ਪਿਛਲੇ ਦਿਨੀ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਵੱਲੋਂ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਵੀ, ਪੂਰੇ ਭਾਰਤ ਦੇ ਵਿੱਚ ਜਿਹੜੀਆਂ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾਂਦੀਆਂ।
ਸੰਵਿਧਾਨ ਬਚਾਓ ਕਾਂਗਰਸ ਤੋਂ, ਅਗਲਾ ਸ਼ਬਦ ਲਿਖਣਾ ਭੁੱਲ ਜਾਂਦੇ ਆ, ਤਾਂ ਕਹਿੰਦੇ ਸੰਵਿਧਾਨ ਬਚਾਓ, ਅੱਗੇ ਲਿਖਣਾ ਚਾਹੀਦਾ ਕਾਂਗਰਸ ਤੋਂ, ਕਿਉਂਕਿ ਸੰਵਿਧਾਨ ਦੀਆਂ ਧੱਜੀਆਂ ਹੀ ਕਾਂਗਰਸ ਉਡਾਉਂਦੀ ਹੈ। ਮੈਨੂੰ ਦੱਸੋ, ਤੁਸੀਂ ਬਾਕੀ ਗੱਲਾਂ ਛੱਡ ਦਿਓ, ਪੰਜਾਬ ਦੇ ਅੰਦਰ ਚੁਣੀਆਂ ਸਰਕਾਰਾਂ ਨੂੰ ਕੌਣ ਤੋੜਦਾ ਰਿਹਾ? ਕਾਂਗਰਸ ਤੋੜਦੀ ਰਹੀ। ਪੰਜਾਬ 'ਚ ਕਿਸੇ ਸਰਕਾਰ ਨੂੰ ਕਦੀ ਪੰਜ ਸਾਲ ਓਪੋਜੀਸ਼ਨ ਦੀ ਉਹਨਾਂ ਨੇ ਪੂਰੇ ਨਹੀਂ ਕਰਨ ਦਿੱਤੇ ਸੀ, ਜਦ ਤੱਕ BJP ਦੀ ਸਰਕਾਰ ਕੇਂਦਰ 'ਚ ਨਹੀਂ ਆ ਗਈ ਸੀ। ਅਕਾਲੀ ਸਰਕਾਰ ਬਣਾਉਂਦੇ ਸੀ, ਦੋ ਸਾਲ ਬਾਅਦ ਕੋਈ ਨਾ ਕੋਈ ਬਹਾਨਾ ਲਾ ਕੇ ਤੋੜ ਦਿੰਦੇ ਸੀ। ਸਾਡੀਆਂ ਸਰਕਾਰਾਂ ਚੁਣੀਆਂ ਹੋਈਆਂ ਯੂਪੀ ਦੀਆਂ, ਮੱਧ ਪ੍ਰਦੇਸ਼ ਦੀਆਂ, ਰਾਜਸਥਾਨ ਦੀਆਂ ਭੰਗ ਕਰ ਦਿੰਦੇ ਸੀ। ਸੱਤਰ ਵਾਰ ਤੋਂ ਜ਼ਿਆਦਾ ਸੂਬਿਆਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਕਾਂਗਰਸ ਨੇ ਭੰਗ ਕੀਤਾ। ਦੋਨੋਂ ਵਾਰ ਜਦੋਂ BJP ਦੀ ਸਰਕਾਰ ਆਈ, ਪਹਿਲਾਂ ਅਟਲ ਜੀ ਦੀ ਸਰਕਾਰ ਆਈ ਉਦੋਂ ਮੁਆਵਜ਼ਾ ਦਿੱਤਾ, ਹੁਣ ਮੋਦੀ ਸਾਹਿਬ ਦੀ ਸਰਕਾਰ ਆਈ, ਸਿੱਟ ਬਣਾਈ, ਡੇਢ ਸੌ ਤੋਂ ਵੱਧ ਲੋਕ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਨੇ, ਸੱਜਣ ਕੁਮਾਰ ਜੇਲ੍ਹ ਦੀ ਸਲਾਖ ਦੇ ਅੰਦਰ ਆ, ਜਗਦੀਸ਼ ਟਾਈਟਲਰ ਅੰਦਰ ਹੈ, ਸਾਰੇ ਕੇਸ ਰੀਓਪਨ ਕੀਤੇ ਗਏ। ਇਨਸਾਫ ਦੇਣ ਦਾ ਕੰਮ BJP ਨੇ ਕੀਤਾ। ਔਰ ਹੁਣ BJP ਦੀ ਜੈਸੀ ਸਰਕਾਰ ਬਣੀ ਹੈ ਦਿੱਲੀ 'ਚ, ਤੁਸੀਂ ਦੇਖੋ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਦੰਗਾ ਪੀੜਤਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦਾ ਕੰਮ BJP ਨੇ ਕੀਤਾ। ਸੱਜਣ ਕੁਮਾਰ ਨੂੰ ਐਮਪੀ ਕਿਹਨੇ ਬਣਾਇਆ? ਜਗਦੀਸ਼ ਟਾਈਟਲਰ ਨੂੰ ਐਮਪੀ ਕੌਣ ਬਣਾਉਂਦਾ ਸੀ? ਕਮਲਨਾਥ ਨੂੰ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਕਿਹਨੇ ਬਣਾਇਆ? ਤੁਸੀਂ ਤਾਂ ਸਿੱਖ ਨਸਲਕੁਸ਼ੀ ਕਰਨ ਵਾਲਿਆਂ ਨੂੰ ਅਹੁਦੇ ਦੇ ਦੇ ਨਵਾਜਦੇ ਰਹੇ ਹੋ। ਤੁਸੀਂ ਕਿਹੜੇ ਮੂੰਹ ਨਾਲ ਸੰਵਿਧਾਨ ਦੀਆਂ ਗੱਲਾਂ ਕਰਦੇ ਹੋ? ਇਸ ਕਰਕੇ ਜਦੋਂ ਇਹ ਸੰਵਿਧਾਨ ਦੀਆਂ ਗੱਲਾਂ ਕਰਨ, ਉਹਨਾਂ ਨੂੰ ਸਵਾਲ ਪੁੱਛਿਆ ਕਰੋ ਕਿ ਭਾਈ ਕਿਹੜਾ ਸੰਵਿਧਾਨ ਤੁਹਾਨੂੰ ਕਹਿੰਦਾ ਸੀ ਵੀ ਸਿੱਖਾਂ ਦੀ ਨਸਲਕੁਸ਼ੀ ਕਰੋ।
ਹਜੇ ਤੱਕ ਵੀ ਕਾਂਗਰਸ ਜਿਹੜੀ ਆ ਉਹ ਆਪਣੀ, ਤੁਸੀਂ ਦੇਖੋ ਹੱਲੇ ਵੀ ਉਹਨੂੰ ਸਜ਼ਾ ਹੋਈ ਪਈ ਹੈ, ਜਗਦੀਸ਼ ਟਾਈਟਲਰ ਨੂੰ ਸਜ਼ਾ ਹੋ ਜਾਣੀ ਹੈ। ਹੱਲੇ ਵੀ ਜਦੋਂ ਕਾਰਜਕਾਰਨੀ ਦੀ ਲਿਸਟ ਘੋਸ਼ਿਤ ਕਰਦੇ ਤਾਂ ਨਾਂ ਉਹਦੇ ਵਿੱਚ ਹੁੰਦਾ ਹੈ। ਹੱਲੇ ਵੀ ਕਾਂਗਰਸ ਉਹਨੂੰ ਡਿਸਓਨ ਕਰਨ ਨੂੰ ਤਿਆਰ ਨਹੀਂ ਹੈ ਜਿਹਨੂੰ ਸਜ਼ਾ ਹੋ ਗਈ ਹੈ। ਇਹਦਾ ਮਤਲਬ ਇਹ ਹੈ ਕਿ ਇਹਨਾਂ ਦੀ ਮਨਸ਼ਾ ਬੜੀ ਸਾਫ਼ ਤੇ ਸਪਸ਼ਟ ਹੈ, ਇਹਨਾਂ ਦਾ ਸੰਵਿਧਾਨ ਨਾਲ ਕੋਈ ਲੈਣਾ ਦੇਣਾ ਨਹੀਂ। ਜੱਗੂ ਭਗਵਾਨਪੁਰੀਆ ਦੀ ਮਦਰ ਨੂੰ ਔਰ ਉਹਦੇ ਬਾਡੀਗਾਰਡ ਨੂੰ ਸ਼ਰੇਆਮ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਮਾਰ ਕੇ ਚਲੇ ਗਏ। ਹਰ ਮਹੀਨੇ ਕੋਈ ਨਾ ਕੋਈ ਇੱਦਾਂ ਦੀ ਘਟਨਾ ਹੋ ਰਹੀ ਹੈ, ਕਤਲ, ਡਕੈਤੀਆਂ, ਗੈਂਗਸਟਰਵਾਦ ਪੰਜਾਬ 'ਚ ਵਧੀ ਜਾ ਰਿਹਾ ਹੈ। ਸੋ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਪੰਜਾਬ ਦਾ ਫੇਲ ਹੈ ਔਰ ਸਰਕਾਰ ਬਿਲਕੁਲ ਹੱਥ ਤੇ ਹੱਥ ਧਰ ਕੇ ਬੈਠੀ ਹੈ, ਕੰਨਾਂ 'ਚ ਤੇਲ ਪਾ ਕੇ ਬੈਠੀ ਹੈ, ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। Bhagwant Mann ਸਾਹਿਬ ਨੂੰ, ਜੋ ਕਿ ਮੁੱਖ ਮੰਤਰੀ ਵੀ ਨੇ, ਗ੍ਰਹਿ ਮੰਤਰੀ ਵੀ ਨੇ ਸੂਬੇ ਦੇ, ਸਿਵਾਏ ਅਰਵਿੰਦ ਕੇਜਰੀਵਾਲ ਦੀ ਤਿਮਾਰਦਾਰੀ ਕਰਨ ਤੋਂ, ਸਿਵਾਏ ਉਹਦੀ ਚਾਪਲੂਸੀ ਕਰਨ ਤੋਂ, ਸਿਵਾਏ ਉਹਦਾ ਕੰਡਕਟਰ ਬਣ ਕੇ ਉਹਨੂੰ ਦੇਸ਼ ਭਰ 'ਚ ਘੁਮਾਉਣ ਤੋਂ ਉਹਦੇ ਕੋਲ ਕੋਈ ਕੰਮ ਨਹੀਂ ਹੈ। ਉਹ ਜਿੰਨੇ ਕਾਨੂੰਨ ਦੀ ਉਲੰਘਣਾ ਕੀਤੀ ਉਹਦੇ ਖਿਲਾਫ ਕਾਰਵਾਈ ਹੋਣੀ ਵੀ ਚਾਹੀਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅਸੀਂ ਨਾ ਤਾਂ ਕਿਸੇ ਨਸ਼ੇ ਦੇ ਕਾਰੋਬਾਰ ਦੇ ਸਮਰਥਨ 'ਚ ਕੋਈ ਗੱਲ ਕਹਿ ਸਕਦੇ ਹਾਂ, ਕਹਿਣੀ ਚਾਹੁੰਦੇ ਹਾਂ, ਪਰ ਇੱਕ ਗੱਲ ਜ਼ਰੂਰ, ਸਵਾਲ ਤਾਂ ਬਣਦੇ ਆ ਪੁੱਛਣੇ। ਪਹਿਲਾ ਸਵਾਲ ਇਹ ਬਣਦਾ ਵੀ ਅਗਰ ਵਿਕਰਮ ਮਜੀਠੀਆ ਸੱਚਮੁੱਚ ਦੋਸ਼ੀ ਹੈ ਤੇ ਫਿਰ ਕੇਜਰੀਵਾਲ ਨੇ ਉਹਦੇ ਕੋਲੋਂ ਮਾਫੀ ਕਿਉਂ ਮੰਗੀ ਸੀ? ਲਿਖ ਕੇ ਮੰਗੀ ਸੀ। ਕੇਜਰੀਵਾਲ ਸਾਹਿਬ ਨੇ ਲਿਖ ਕੇ ਮਾਫੀ ਮੰਗੀ ਵੀ ਮੈਂ ਤੇਰੇ ਤੇ ਝੂਠਾ ਦੋਸ਼ ਲਾਇਆ। ਮੈਨੂੰ ਯਾਦ ਹੈ Bhagwant Mann ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀ, ਜਿਹੜਾ ਉਹਨਾਂ ਦਾ ਐਮਐਲਏ ਮੰਤਰੀ ਸੀ, ਹੈਲਥ ਮਿਨਿਸਟਰ ਮਾਨਸੇ ਵਾਲੇ ਗੋਇਲ ਸਾਹਿਬ, ਕਿ ਮੇਰੇ ਕੋਲ ਇਹਨਾਂ ਦੀ ਆਡੀਓ ਕੇ ਵੀਡੀਓ ਹੈ, ਉਹਦੀ ਜਾਂਚ ਕਰਨ ਤੋਂ ਬਾਅਦ ਮੈਂ ਉਹਨਾਂ ਨੂੰ ਮਿਨਿਸਟਰੀ ਤੋਂ ਬਰਖਾਸਤ ਕੀਤਾ ਔਰ ਪਰਚਾ ਦਿੱਤਾ। ਜਦੋਂ ਹਾਈ ਕੋਰਟ ਗਏ ਤੇ ਉਹ ਆਡੀਓ ਪੇਸ਼ ਹੀ ਨਹੀਂ ਹੋਈ। ਹਾਈ ਕੋਰਟ ਨੇ ਬੇਲ ਦੇ ਦਿੱਤੀ ਕਿ ਇਹਦੇ ਸਬੂਤ ਹੀ ਕੋਈ ਨਹੀਂ ਹੈਗਾ। ਜਾਂ ਤਾਂ Bhagwant Mann ਸਾਹਿਬ ਨੇ ਝੂਠ ਬੋਲਿਆ ਸੀ ਤੇ ਜਾਂ ਫਿਰ ਕੋਈ ਸੌਦਾ ਕਰ ਲਿਆ, ਆਡੀਓ ਪੇਸ਼ ਨਹੀਂ ਕੀਤੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਮੋਹਾਲੀ ਦੇ ਵਿੱਚ ਐਮਰਜੈਂਸੀ ਨੂੰ ਲੈ ਕੇ BJP ਸਰਕਾਰ ਦੇ ਵੱਲੋਂ ਜਿਹੜੀ ਇੱਕ ਪ੍ਰਦਰਸ਼ਨੀ ਲਗਾਈ ਗਈ ਆ, ਜਿਸ ਦੇ ਵਿੱਚ ਅਲੱਗ-ਅਲੱਗ ਜਿਹੜੀਆਂ ਤਸਵੀਰਾਂ ਦੇ ਨਾਲ ਜਿਹੜਾ ਇੱਕ ਸੰਖੇਪ ਲਿਖ ਕੇ ਜਿਹੜੀ ਉਸ ਦੀ ਪ੍ਰਦਰਸ਼ਨੀ ਆ ਜਿਹੜੀ ਲਗਾਈ ਗਈ ਆ। ਤਾਂ ਇੱਥੇ BJP ਪੰਜਾਬ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਸੁਭਾਸ਼ ਜੀ ਸਾਡੇ ਨਾਲ ਮੌਜੂਦ ਨੇ। ਸਵਾਗਤ ਹੈ ਜੀ programme.
Thank you Bhai Sahib, thank you Khaira Sahib.
Sir, ਕਿੱਦਾਂ ਦਾ ਜਿਹੜਾ ਇੱਥੇ ਪ੍ਰਦਰਸ਼ਨੀ ਲਗਾਈ ਗਈ ਆ, ਇਸ ਦੇ ਵਿੱਚ ਕੀ ਕੀ ਜਿਹੜਾ ਪ੍ਰਦਰਸ਼ਿਤ ਕੀਤਾ ਗਿਆ ਹੈ?
ਦੇਖੋ, ਦੇਸ਼ ਦੇ ਅੰਦਰ ਕਾਂਗਰਸ ਦੀ ਇੰਦਰਾ ਗਾਂਧੀ ਸਰਕਾਰ ਨੇ ਪੰਜਾਹ ਸਾਲ ਪਹਿਲਾਂ ਆਪਾਤਕਾਲ ਐਮਰਜੈਂਸੀ ਲਾਗੂ ਕੀਤੀ ਸੀ।
ਜੀ ਜੀ
ਉਹ ਜਿਹੜਾ ਕਾਲਾ ਦੌਰ ਸੀ ਇੱਕੀ ਮਹੀਨਿਆਂ ਦਾ, ਜਿਹਦੇ ਵਿੱਚ ਪੂਰੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ, ਸਾਰੇ ਲੋਕਤੰਤਰਿਕ ਜਿਹੜੇ ਹੱਕ ਸੀਗੇ ਉਹ ਸਾਰੇ ਹੱਕ ਜਿਹੜੇ ਆ ਉਹ ਮੁਲਤਵੀ ਕਰਤੇ ਗਏ।
ਜੀ ਜੀ
ਨਾ ਬੋਲਣ ਦਾ ਹੱਕ ਸੀ, ਨਾ ਲਿਖਣ ਦਾ ਹੱਕ ਸੀ, ਨਾ ਪ੍ਰਦਰਸ਼ਨ ਕਰਨ ਦਾ ਹੱਕ ਸੀ।
ਜੀ
ਪੂਰੀ ਅੱਤਿਆਚਾਰ ਜਿਹੜੇ ਇੱਕੀ ਮਹੀਨੇ ਹੋਏ, ਉਹਨੂੰ ਪ੍ਰਦਰਸ਼ਿਤ ਕਰਦੇ ਹੋਏ ਉਸ ਕਾਲੇ ਦੌਰ ਨੂੰ, ਤਾਂ ਕਿ ਅੱਜ ਦਾ ਜਿਹੜੀ ਪੀੜ੍ਹੀ ਹੈ ਉਹਨੂੰ ਵੀ ਯਾਦ ਦਿਲਾਇਆ ਜਾ ਸਕੇ ਵੀ ਕਾਂਗਰਸ ਦੀ ਮੈਂਟੈਲਿਟੀ ਕੀ ਹੈ।
ਜੀ ਜੀ
ਉਹਦੇ ਲਈ ਅੱਜ ਇੱਕ ਵੱਡਾ ਪ੍ਰੋਗਰਾਮ ਵੀ ਕੀਤਾ ਔਰ ਇੱਕ ਪੂਰੀ ਪ੍ਰਦਰਸ਼ਨੀ ਵੀ ਲਗਾਈ ਹੈ ਤਾਂ ਕਿ ਮੋਹਾਲੀ ਦੇ ਲੋਕ ਵੀ ਦੇਖ ਸਕਣ ਕਾਂਗਰਸ ਦੀ ਅਸਲੀ ਸੱਚਾਈ ਕੀ ਹੈ।
ਜੀ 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 ਜੀ
ਜਿਹੜੇ ਅੱਜ ਸੰਵਿਧਾਨ ਬਚਾਉਣ ਦੀਆਂ ਗੱਲਾਂ ਕਰਦੇ ਆ, ਸੰਵਿਧਾਨ ਦੇ ਉੱਪਰ ਸਭ ਤੋਂ ਵੱਡਾ ਹਮਲਾ ਕਰਨ ਵਾਲੇ ਇਹੀ ਲੋਕ ਨੇ।
ਜੀ ਸੁਭਾਸ਼ ਜੀ, ਗੱਲ ਕਰੀਏ ਕਾਂਗਰਸ ਦੇ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾਂਦਾ ਕਿ BJP ਦੇ ਵੱਲੋਂ ਲਗਾਤਾਰ ਜਿਹੜੀ ਸੰਵਿਧਾਨ ਦੇ ਵਿੱਚ ਸੋਧਾਂ ਕੀਤੀਆਂ ਜਾਂਦੀਆਂ, ਸੰਵਿਧਾਨ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ।
ਸਭ ਤੋਂ ਜ਼ਿਆਦਾ ਸੰਵਿਧਾਨ ਦੀ ਅਗਰ ਕਿਸੇ ਨੇ ਅਵਹੇਲਣਾ ਕੀਤੀ ਹੈ, ਕਾਂਗਰਸ ਨੇ ਕੀਤੀ ਹੈ।
ਜੀ ਜੀ
ਐਮਰਜੈਂਸੀ ਲਾ ਕੇ ਕਿੰਨੇ ਸੰਵਿਧਾਨ ਸੰਸ਼ੋਧਨ ਕੀਤੇ, ਸਾਰੇ ਤਾਂ ਆਪੋਜੀਸ਼ਨ ਜੇਲ੍ਹ ਸੀ, ਇਹ ਸੰਵਿਧਾਨ ਅਮੈਂਡ ਕਰਦੇ ਪਏ ਸੀ।
ਹੂੰ
ਇਸ ਕਰਕੇ ਇਹ ਸੰਵਿਧਾਨ ਦਾ ਸਿਰਫ ਨਾਂ ਹੀ ਲੈਂਦੇ ਆ, ਨਾ ਇਹਨਾਂ ਦੀ ਸੰਵਿਧਾਨ 'ਚ ਆਸਥਾ ਹੈ, ਨਾ ਇਹਨਾਂ ਦੀ ਬਾਬਾ ਸਾਹਿਬ ਅੰਬੇਦਕਰ 'ਚ ਕੋਈ ਆਸਥਾ ਹੈ।
ਹੂੰ ਹੂੰ
ਪੂਰਾ ਸਮੇਂ ਜਦ ਤੱਕ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਹਮੇਸ਼ਾ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀਆਂ ਰਹੀਆਂ। ਇਹੀ ਗੱਲ ਤਾਂ ਲੋਕਾਂ ਨੂੰ ਅਸੀਂ ਦਿਖਾਉਣਾ ਚਾਹ ਰਹੇ ਹਾਂ ਇਸ ਪ੍ਰਦਰਸ਼ਨੀ ਦੇ ਮਾਧਿਅਮ ਨਾਲ ਕਿ ਇੱਕੀ ਮਹੀਨੇ ਦੇਸ਼ ਨੂੰ ਨਜ਼ਰਬੰਦ ਕਰਨ ਦਾ ਕੰਮ ਜਿਹੜਾ ਕਾਂਗਰਸ ਨੇ ਕੀਤਾ ਸੀ।
ਜੀ ਇਹ ਪ੍ਰਧਾਨ ਜੀ, ਪਰ ਜਿਹੜਾ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਜਿਹੜੇ ਗ੍ਰਹਿ ਮੰਤਰੀ ਨੇ ਉਹ ਜਿਹੜਾ ਅੰਬੇਦਕਰ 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 ਜਿਹੜਾ ਕਹਿੰਦੇ ਨੇ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਕਿਹਾ ਜਾਂਦਾ, ਉਸ ਤੋਂ ਬਾਅਦ ਕਾਂਗਰਸ ਦੇ ਵੱਲੋਂ ਬੜਾ ਉਸ ਚੀਜ਼ ਦਾ ਵਿਰੋਧ ਕੀਤਾ ਜਾਂਦਾ ਕਿ ਬਾਬਾ ਸਾਹਿਬ ਦਾ ਅਪਮਾਨ ਕੀਤਾ ਗਿਆ।
ਸਭ ਤੋਂ ਜ਼ਿਆਦਾ ਅਪਮਾਨ ਤੇ ਬਾਬਾ ਸਾਹਿਬ ਦਾ ਕਾਂਗਰਸ ਨੇ ਕੀਤਾ।
ਹੂੰ
ਅੰਬੇਡਕਰ ਸਾਹਿਬ ਦੇ ਖਿਲਾਫ ਕੈਂਡੀਡੇਟ ਉਤਾਰ ਕੇ ਉਹਨਾਂ ਨੂੰ ਚੋਣਾਂ ਮੁੰਬਈ ਤੋਂ ਕਿਸ ਪਾਰਟੀ ਨੇ ਹਰਾਈਆਂ ਸੀ?
ਹੂੰ ਜੀ
ਕਾਂਗਰਸ ਨੇ ਹਰਾਈਆਂ ਸੀ। ਭਾਰਤੀ ਜਨਤਾ ਪਾਰਟੀ ਨੇ ਤਾਂ ਹਮੇਸ਼ਾ ਬਾਬਾ ਸਾਹਿਬ ਨੂੰ ਭਾਰਤ ਰਤਨ ਕਦੋਂ ਮਿਲਿਆ?
ਹੂੰ
ਜਦੋਂ ਸਾਡੇ ਸਮਰਥਨ ਵਾਲੀ ਸਰਕਾਰ ਸੀ।
ਹੂੰ
ਬਾਬਾ ਸਾਹਿਬ ਅੰਬੇਦਕਰ ਦੇ ਪੰਜ ਸਥਾਨਾਂ ਨੂੰ ਤੀਰਥ ਕਿਹਨੇ ਵਿਕਸਿਤ ਕੀਤਾ? ਮੋਦੀ ਸਾਹਿਬ ਨੇ ਵਿਕਸਿਤ ਕੀਤਾ।
ਜੀ
ਇਸ ਲਈ ਜਿੰਨਾ ਸਨਮਾਨ ਬਾਬਾ ਸਾਹਿਬ ਦਾ ਭਾਰਤੀ ਜਨਤਾ ਪਾਰਟੀ ਕਰਦੀ ਹੈ, ਕਾਂਗਰਸ ਨੇ ਤਾਂ ਹਮੇਸ਼ਾ ਉਹਨਾਂ ਨੂੰ ਅਪਮਾਨਿਤ ਕਰਨ। ਨਹਿਰੂ ਜੀ ਤਾਂ ਚਾਹੁੰਦੇ ਹੀ ਨਹੀਂ ਸੀ ਕਿ ਸੰਵਿਧਾਨ ਸਭਾ ਦੇ ਚੇਅਰਮੈਨ ਵੀ ਬਾਬਾ ਸਾਹਿਬ ਬਣਨ, ਔਰ ਜਦੋਂ ਗਾਂਧੀ ਜੀ ਦੇ ਪ੍ਰੈਸ਼ਰ ਕਰਕੇ ਬਣ ਗਏ, ਉਹਦੇ ਬਾਅਦ ਕਿਵੇਂ ਉਹਨਾਂ ਨੂੰ ਇਲੈਕਸ਼ਨ 'ਚ ਹਰਾਇਆ ਜਾਵੇ, ਆਪ ਜਾ ਕੇ ਨਹਿਰੂ ਜੀ ਕੰਪੇਨ ਕਰਕੇ ਆਏ ਮੁੰਬਈ 'ਚ, ਉਹਨਾਂ ਨੂੰ ਚੋਣ ਹਰਾਈ।
ਹੂੰ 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 ਜੀ
ਸੋ ਇਸ ਕਰਕੇ ਕਾਂਗਰਸ ਨੇ ਤਾਂ ਹਮੇਸ਼ਾ ਬਾਬਾ ਸਾਹਿਬ ਨੂੰ ਨੀਚਾ ਦਿਖਾਉਣ ਦਾ ਕੰਮ ਕੀਤਾ। ਭਾਰਤੀ ਜਨਤਾ ਪਾਰਟੀ ਹੈ ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਨੂੰ ਦੇਸ਼ ਦੇ ਅੰਦਰ ਮਾਨ ਸਨਮਾਨ ਦਿੱਤਾ।
ਜੀ ਪਰ ਪ੍ਰਧਾਨ ਜੀ, ਪਿਛਲੇ ਦਿਨੀ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਵੱਲੋਂ ਲਗਾਤਾਰ ਜਿਹੜੀਆਂ ਪੰਜਾਬ ਦੇ ਵਿੱਚ ਵੀ, ਪੂਰੇ ਭਾਰਤ ਦੇ ਵਿੱਚ ਜਿਹੜੀਆਂ ਸੰਵਿਧਾਨ ਬਚਾਓ ਰੈਲੀਆਂ ਕੀਤੀਆਂ ਜਾਂਦੀਆਂ ਨੇ।
ਸੰਵਿਧਾਨ ਬਚਾਓ ਕਾਂਗਰਸ ਤੋਂ, ਅਗਲਾ ਸ਼ਬਦ ਲਿਖਣਾ ਭੁੱਲ ਜਾਂਦੇ ਆ।
ਜੀ
ਉਹ ਕਹਿੰਦੇ ਸੰਵਿਧਾਨ ਬਚਾਓ, ਅੱਗੇ ਲਿਖਣਾ ਚਾਹੀਦਾ ਕਾਂਗਰਸ ਤੋਂ, ਕਿਉਂਕਿ ਸੰਵਿਧਾਨ ਦੀਆਂ ਧੱਜੀਆਂ ਹੀ ਕਾਂਗਰਸ ਉਡਾਉਂਦੀ ਹੈ।
ਹੂੰ ਜੀ
ਮੈਨੂੰ ਦੱਸੋ, ਤੁਸੀਂ ਬਾਕੀ ਗੱਲਾਂ ਛੱਡ ਦਿਓ, ਪੰਜਾਬ ਦੇ ਅੰਦਰ ਚੁਣੀਆਂ ਸਰਕਾਰਾਂ ਨੂੰ ਕੌਣ ਤੋੜਦਾ ਰਿਹਾ? ਕਾਂਗਰਸ ਤੋੜਦੀ ਰਹੀ।
ਜੀ
ਪੰਜਾਬ 'ਚ ਕਿਸੇ ਸਰਕਾਰ ਨੂੰ ਕਦੀ ਪੰਜ ਸਾਲ ਓਪੋਜੀਸ਼ਨ ਦੀ ਉਹਨਾਂ ਨੇ ਪੂਰੇ ਨਹੀਂ ਕਰਨ ਦਿੱਤੇ ਸੀ, ਜਦ ਤੱਕ BJP ਦੀ ਸਰਕਾਰ ਕੇਂਦਰ 'ਚ ਨਹੀਂ ਆ ਗਈ ਸੀ।
ਹੂੰ
ਅਕਾਲੀ ਸਰਕਾਰ ਬਣਾਉਂਦੇ ਸੀ, ਦੋ ਸਾਲ ਬਾਅਦ ਕੋਈ ਨਾ ਕੋਈ ਬਹਾਨਾ ਲਾ ਕੇ ਤੋੜ ਦਿੰਦੇ ਸੀ।
ਹੂੰ
ਸਾਡੀਆਂ ਸਰਕਾਰਾਂ ਚੁਣੀਆਂ ਹੋਈਆਂ ਯੂਪੀ ਦੀਆਂ, ਮੱਧ ਪ੍ਰਦੇਸ਼ ਦੀਆਂ, ਰਾਜਸਥਾਨ ਦੀਆਂ ਭੰਗ ਕਰ ਦਿੰਦੇ ਸੀ।
ਜੀ
ਸੱਤਰ ਵਾਰ ਤੋਂ ਜ਼ਿਆਦਾ ਸੂਬਿਆਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੂੰ ਕਾਂਗਰਸ ਨੇ ਭੰਗ ਕੀਤਾ।
ਜੀ
ਤੇ ਫਿਰ ਸੰਵਿਧਾਨ ਕਿਹਦੇ ਕੋਲੋਂ ਬਚਾਉਣ ਦੀ ਲੋੜ ਹੈ? ਸੰਵਿਧਾਨ ਨੂੰ ਇਹਨਾਂ ਕੋਲੋਂ ਬਚਾਉਣ ਦੀ ਲੋੜ ਹੈ। ਇਹ ਜਿਹੜਾ ਪਰਿਵਾਰ ਹੈ ਨਹਿਰੂ ਗਾਂਧੀ ਪਰਿਵਾਰ, ਇਹਨਾਂ ਨੇ ਹਮੇਸ਼ਾ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਮੈਨੂੰ ਦੱਸੋ ਨਾ, ਸ਼੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਿਹੜੇ ਸੰਵਿਧਾਨ ਦੇ ਤਹਿਤ ਕੀਤਾ ਸੀ ਇਹਨਾਂ ਨੇ?
ਹੂੰ
ਉੱਨੀ ਸੌ ਚੁਰਾਸੀ ਦੇ ਸਿੱਖਾਂ ਦੀ ਨਸਲਕੁਸ਼ੀ ਕਿਹੜੇ ਸੰਵਿਧਾਨ ਦੇ ਤਹਿਤ ਕੀਤੀ ਗਈ ਸੀ?
ਜੀ
ਸੰਵਿਧਾਨ ਨੂੰ ਤਾਂ ਹਮੇਸ਼ਾ ਛਿੱਕੇ ਤੇ ਟੰਗ ਕੇ ਰੱਖਿਆ ਇਹਨਾਂ ਨੇ। ਜਿੰਨਾ ਜ਼ੁਲਮ ਦੇਸ਼ ਦੇ ਲੋਕਾਂ ਦੇ ਉੱਤੇ, ਜਿੰਨਾ ਇਹਨਾਂ ਨੇ ਸੱਤਾ ਤੇ ਆ ਕੇ ਕੀਤਾ ਹੈ ਓਪੋਜੀਸ਼ਨ ਪਾਰਟੀਆਂ ਦੇ ਲੋਕਾਂ ਤੇ, ਇਹਨਾਂ ਨੂੰ ਤਾਂ ਸੰਵਿਧਾਨ ਦਾ ਨਾਂ ਲੈਣ ਦਾ ਅਧਿਕਾਰ ਕੋਈ ਨਹੀਂ ਹੈਗਾ।
ਜੀ ਪ੍ਰਧਾਨ ਜੀ, ਤੁਸੀਂ ਗੱਲ ਉੱਨੀ ਸੌ ਚੁਰਾਸੀ ਦੀ ਕੀਤੀ ਆ, ਤਾਂ ਜਿਹੜੇ ਦੰਗਾ ਪੀੜਤ ਲੋਕ ਸੀਗੇ, ਸਿੱਖ ਸੀਗੇ ਜਿਹੜੇ, ਉਹਨਾਂ ਨੂੰ ਜਿਹੜਾ ਇਨਸਾਫ ਤੱਕ ਨਹੀਂ ਮਿਲਿਆ। ਕਾਫੀ ਲੰਬਾ ਸਮਾਂ ਸਰਕਾਰ ਚਾਹੇ BJP ਦੀ ਵੀ ਰਹੀ ਹੈ, ਚਾਹੇ ਕਾਂਗਰਸ ਦੀ ਵੀ ਰਹੀ ਵੀ ਰਹੀ ਹੈ, ਪਰ ਇਨਸਾਫ ਜਿਹੜਾ ਉਹ ਨਹੀਂ ਮਿਲਿਆ ਸੀ। ਤਾਂ ਹੁਣ ਜਾ ਕੇ ਜਿਹੜਾ ਦਿੱਲੀ ਦੇ ਵਿੱਚ BJP ਦੀ ਸਰਕਾਰ ਆਈ ਆ, ਹੁਣ ਜ਼ਰੂਰ ਨੌਕਰੀਆਂ ਮਿਲੀਆਂ, ਪਰ ਹੁਣ ਤੱਕ ਜਿਹੜਾ ਲੋਕਾਂ ਨੂੰ, ਜਿਹੜੇ ਦੰਗਾ ਪੀੜਤ ਸੀ, ਉਹਨਾਂ ਨੂੰ ਇਨਸਾਫ ਦੇ ਲਈ ਜਿਹੜੀ ਗੁਹਾਰ ਵਾਰ-ਵਾਰ ਲਗਾਉਣੀ ਪੈ ਰਹੀ ਸੀ।
ਦੋਨੋਂ ਵਾਰ ਜਦੋਂ BJP ਦੀ ਸਰਕਾਰ ਆਈ, ਪਹਿਲਾਂ ਅਟਲ ਜੀ ਦੀ ਸਰਕਾਰ ਆਈ ਉਦੋਂ ਮੁਆਵਜ਼ਾ ਦਿੱਤਾ, ਹੁਣ ਮੋਦੀ ਸਾਹਿਬ ਦੀ ਸਰਕਾਰ ਆਈ, ਸਿੱਟ ਬਣਾਈ, ਡੇਢ ਸੌ ਤੋਂ ਵੱਧ ਲੋਕ ਜੇਲ੍ਹ ਦੀਆਂ ਸਲਾਖਾਂ ਦੇ ਅੰਦਰ ਨੇ, ਸੱਜਣ ਕੁਮਾਰ ਜੇਲ੍ਹ ਦੀ ਸਲਾਖ ਦੇ ਅੰਦਰ ਆ, ਜਗਦੀਸ਼ ਟਾਈਟਲਰ ਅੰਦਰ ਹੈ, ਸਾਰੇ ਕੇਸ ਰੀਓਪਨ ਕੀਤੇ ਗਏ।
ਜੀ ਹੂੰ
ਇਨਸਾਫ ਦੇਣ ਦਾ ਕੰਮ BJP ਨੇ ਕੀਤਾ। ਔਰ ਹੁਣ BJP ਦੀ ਜੈਸੀ ਸਰਕਾਰ ਬਣੀ ਹੈ ਦਿੱਲੀ 'ਚ, ਤੁਸੀਂ ਦੇਖੋ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਦੰਗਾ ਪੀੜਤਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦਾ ਕੰਮ BJP ਨੇ ਕੀਤਾ।
ਜੀ
ਇਹੀ ਸਵਾਲ ਤੇ ਅਸੀਂ ਕਰਦੇ ਹਾਂ ਕਿ ਤੁਸੀਂ ਸੰਵਿਧਾਨ ਦੀ ਦੁਹਾਈ ਦਿੰਦੇ ਹੋ, ਸਭ ਤੋਂ ਜ਼ਿਆਦਾ ਤੇ ਤੁਸੀਂ ਕੀਤਾ ਤਸ਼ੱਦਦ। ਸੱਜਣ ਕੁਮਾਰ ਨੂੰ ਐਮਪੀ ਕਿਹਨੇ ਬਣਾਇਆ?
ਹੂੰ
ਜਗਦੀਸ਼ ਟਾਈਟਲਰ ਨੂੰ ਐਮਪੀ ਕੌਣ ਬਣਾਉਂਦਾ ਸੀ? ਕਮਲਨਾਥ ਨੂੰ ਮੱਧ ਪ੍ਰਦੇਸ਼ ਦਾ ਮੁੱਖ ਮੰਤਰੀ ਕਿਹਨੇ ਬਣਾਇਆ? ਤੁਸੀਂ ਤਾਂ ਸਿੱਖ ਨਸਲਕੁਸ਼ੀ ਕਰਨ ਵਾਲਿਆਂ ਨੂੰ ਅਹੁਦੇ ਦੇ ਦੇ ਨਵਾਜਦੇ ਰਹੇ ਹੋ, ਤੁਸੀਂ ਕਿਹੜੇ ਮੂੰਹ ਨਾਲ ਸੰਵਿਧਾਨ ਦੀਆਂ ਗੱਲਾਂ ਕਰਦੇ ਹੋ?
ਹੂੰ ਹੂੰ
ਇਸ ਕਰਕੇ ਜਦੋਂ ਇਹ ਸੰਵਿਧਾਨ ਦੀਆਂ ਗੱਲਾਂ ਕਰਨ, ਉਹਨਾਂ ਨੂੰ ਸਵਾਲ ਪੁੱਛਿਆ ਕਰੋ ਕਿ ਭਾਈ ਕਿਹੜਾ ਸੰਵਿਧਾਨ ਤੁਹਾਨੂੰ ਕਹਿੰਦਾ ਸੀ ਵੀ ਸਿੱਖਾਂ ਦੀ ਨਸਲਕੁਸ਼ੀ ਕਰੋ?
ਜੀ ਹੂੰ
ਔਰ ਹਜੇ ਤੱਕ ਹਜੇ ਤੱਕ ਵੀ ਕਾਂਗਰਸ ਜਿਹੜੀ ਆ ਉਹ ਆਪਣੀ, ਤੁਸੀਂ ਦੇਖੋ ਹੱਲੇ ਵੀ ਉਹਨੂੰ ਸਜ਼ਾ ਹੋਈ ਪਈ ਹੈ, ਜਗਦੀਸ਼ ਟਾਈਟਲਰ ਨੂੰ ਸਜ਼ਾ ਹੋ ਜਾਣੀ ਹੈ, ਹੱਲੇ ਵੀ ਜਦੋਂ ਕਾਰਜਕਾਰਨੀ ਦੀ ਲਿਸਟ ਘੋਸ਼ਿਤ ਕਰਦੇ ਤਾਂ ਨਾਂ ਉਹਦੇ ਵਿੱਚ ਹੁੰਦਾ ਹੈ। ਹੱਲੇ ਵੀ ਕਾਂਗਰਸ ਉਹਨੂੰ ਡਿਸਓਨ ਕਰਨ ਨੂੰ ਤਿਆਰ ਨਹੀਂ ਹੈ ਜਿਹਨੂੰ ਸਜ਼ਾ ਹੋ ਗਈ ਹੈ। ਇਹਦਾ ਮਤਲਬ ਇਹ ਹੈ ਕਿ ਇਹਨਾਂ ਦੀ ਮਨਸ਼ਾ ਬੜੀ ਸਾਫ਼ ਤੇ ਸਪਸ਼ਟ ਹੈ, ਇਹਨਾਂ ਦਾ ਸੰਵਿਧਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਪ੍ਰਧਾਨ ਜੀ, ਬੀਤੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਜਗ੍ਹਾਵਾਂ ਤੇ ਜਿਹੜਾ ਬਾਬਾ ਸਾਹਿਬ ਜੀ ਦੀ ਜਿਹੜੀ ਮੂਰਤੀ ਲੱਗੀ ਹੋਈ ਆ, ਬੁੱਤ ਲੱਗਿਆ ਹੋਇਆ, ਉਹਦੇ ਨਾਲ ਛੇੜਛਾੜ ਹੋਈ ਆ, ਭੰਨਤੋੜ ਹੋਈ ਆ, ਉਹਦੇ ਤੇ ਕੋਈ ਜਿਹੜੀ ਸਖਤ ਐਕਸ਼ਨ ਆ ਉਹ ਸਰਕਾਰ ਦੇ ਵੱਲੋਂ ਲਿਆ ਜਾਊਗਾ?
ਯਾਰ ਪੰਜਾਬ ਸਰਕਾਰ ਦੇਖੋ ਇਹ ਸਖਤ ਐਕਸ਼ਨ ਲੈਣ ਦੀ ਹਾਲਤ 'ਚ ਹੀ ਹੈ ਨਹੀਂ ਗੀ।
ਜੀ
ਲਾਅ ਐਂਡ ਆਰਡਰ ਦੀ ਜੋ ਹਾਲਤ ਹੈ, ਤੁਸੀਂ ਦੇਖੋ ਕੱਲ ਕੀ ਹੋਇਆ। ਕੱਲ ਉਹ ਇੱਕ ਜੱਗੂ ਭਗਵਾਨਪੁਰੀਆ ਦੀ ਮਦਰ ਨੂੰ ਔਰ ਉਹਦੇ ਬਾਡੀਗਾਰਡ ਨੂੰ ਸ਼ਰੇਆਮ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਮਾਰ ਕੇ ਚਲੇ ਗਏ।
ਜੀ
ਹਰ ਮਹੀਨੇ ਕੋਈ ਨਾ ਕੋਈ ਇੱਦਾਂ ਦੀ ਘਟਨਾ ਹੋ ਰਹੀ ਹੈ, ਕਤਲ, ਡਕੈਤੀਆਂ, ਗੈਂਗਸਟਰਵਾਦ ਪੰਜਾਬ 'ਚ ਵਧੀ ਜਾ ਰਿਹਾ ਹੈ।
ਜੀ
ਸੋ ਲਾਅ ਐਂਡ ਆਰਡਰ ਪੂਰੀ ਤਰ੍ਹਾਂ ਨਾਲ ਪੰਜਾਬ ਦਾ ਫੇਲ ਹੈ ਔਰ ਸਰਕਾਰ ਬਿਲਕੁਲ ਹੱਥ ਤੇ ਹੱਥ ਧਰ ਕੇ ਬੈਠੀ ਹੈ, ਕੰਨਾਂ 'ਚ ਤੇਲ ਪਾ ਕੇ ਬੈਠੀ ਹੈ, ਕੁੰਭਕਰਨੀ ਨੀਂਦ ਸੁੱਤੀ ਹੋਈ ਹੈ।
ਜੀ
Bhagwant Mann ਸਾਹਿਬ ਨੂੰ, ਜੋ ਕਿ ਮੁੱਖ ਮੰਤਰੀ ਵੀ ਨੇ, ਗ੍ਰਹਿ ਮੰਤਰੀ ਵੀ ਨੇ ਸੂਬੇ ਦੇ, ਸਿਵਾਏ ਅਰਵਿੰਦ ਕੇਜਰੀਵਾਲ ਦੀ ਤਿਮਾਰਦਾਰੀ ਕਰਨ ਤੋਂ,
ਜੀ
ਸਿਵਾਏ ਉਹਦੀ ਚਾਪਲੂਸੀ ਕਰਨ ਤੋਂ, ਸਿਵਾਏ ਉਹਦਾ ਕੰਡਕਟਰ ਬਣ ਕੇ ਉਹਨੂੰ ਦੇਸ਼ ਭਰ 'ਚ ਘੁਮਾਉਣ ਤੋਂ, ਉਹਦੇ ਕੋਲ ਕੋਈ ਕੰਮ ਨਹੀਂ ਹੈ ਹੋਰ।
ਹੂੰ
ਔਰ ਜੋ ਜੋ ਕੇਜਰੀਵਾਲ ਕਹੀ ਜਾਂਦਾ ਇਹ ਕਰੀ ਜਾਂਦੇ ਆ। ਇਸ ਕਰਕੇ ਇਹਨਾਂ ਤੋਂ ਕੋਈ ਤਵੱਕੋ ਰੱਖਣਾ ਕਿ ਇਹ ਬਾਬਾ ਸਾਹਿਬ ਅੰਬੇਦਕਰ ਦੇ ਬੁੱਤਾਂ ਦੀ ਭੰਨ ਤੋੜ ਕਰਨ ਵਾਲਿਆਂ ਤੇ ਕੋਈ ਸਖਤ ਕਾਰਵਾਈ ਕਰਨਗੇ ਜਾਂ ਅੱਗੇ ਤੋਂ ਇਹ ਗੱਲ ਨਾ ਹੋਵੇ ਇਹਦੇ ਲਈ ਕੋਈ ਇਹ ਪ੍ਰਯਾਸ ਕਰਨਗੇ, ਮੈਨੂੰ ਲੱਗਦਾ ਵੀ ਇਹਨਾਂ ਦੇ ਵੱਸ ਦਾ ਕੰਮ ਹੈ ਨਹੀਂ। ਹੁਣ ਤਾਂ ਪੰਜਾਬ ਦੀ ਜਨਤਾ ਤਿਆਰ ਬੈਠੀ ਆ ਵੀ ਕਦੋਂ ਸਾਲ ਡੇਢ ਸਾਲ ਬਾਅਦ ਨਵਾਂ ਜਨਰਲ ਇਲੈਕਸ਼ਨ ਆਵੇ ਤੇ ਇਹਨਾਂ ਤੋਂ ਮੁਕਤੀ ਪ੍ਰਾਪਤ ਹੋਵੇ।
ਜੀ ਪ੍ਰਧਾਨ ਜੀ, ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਜੇ ਕੱਲ੍ਹ ਸਾਰੇ ਪੰਜਾਬ ਦੀ ਨਿਗਾਹ ਸੀ ਤਾਂ ਉਹ ਬਿਕਰਮਜੀਤ ਮਜੀਠੀਆ ਦੇ ਕੇਸ ਦੇ ਉੱਤੇ ਟਿਕੀ ਹੋਈ ਸੀ। ਉਹ ਕੇਸ ਨੂੰ ਕਿਵੇਂ ਦੇਖਦੇ ਹੋ? ਇੱਕ ਪਾਸੇ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਜਾਂ ਫਿਰ ਅਰਵਿੰਦ ਕੇਜਰੀਵਾਲ ਨੇ, ਉਹ ਕਹਿੰਦੇ ਨੇ ਕਿ ਨਸ਼ਾ ਮੁਕਤੀ ਦੇ ਤਹਿਤ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਕਾਰਵਾਈ ਹੋਈ ਹੈ, ਪਰ ਪੁਲਿਸ ਦੇ ਵੱਲੋਂ ਵਿਜੀਲੈਂਸ ਦੇ ਵੱਲੋਂ ਬਿਆਨ ਦਿੱਤਾ ਜਾਂਦਾ ਕਿ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਦੇ ਤਹਿਤ ਜਿਹੜੀ ਇਹ ਕਾਰਵਾਈ ਹੋਈ ਹੈ। ਕਿਵੇਂ ਦੇਖਦੇ ਹੋ ਸਾਰੇ ਮਸਲੇ?
ਦੇਖੋ, ਮੈਂ ਕਿਸੇ ਵਿਅਕਤੀ ਨੂੰ ਕੋਈ ਕਲੀਨ ਚਿੱਟ ਤਾਂ ਦੇਣੀ ਨਹੀਂ।
ਜੀ।
ਜਿੰਨੇ ਕਾਨੂੰਨ ਦੀ ਉਲੰਘਣਾ ਕੀਤੀ ਉਹਦੇ ਖਿਲਾਫ ਕਾਰਵਾਈ ਹੋਣੀ ਵੀ ਚਾਹੀਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਅਸੀਂ ਨਾ ਤਾਂ ਕਿਸੇ ਨਸ਼ੇ ਦੇ ਕਾਰੋਬਾਰ ਦੇ ਸਮਰਥਨ 'ਚ ਕੋਈ ਗੱਲ ਕਹਿ ਸਕਦੇ ਹਾਂ, ਕਹਿਣੀ ਚਾਹੁੰਦੇ ਹਾਂ, ਪਰ ਇੱਕ ਗੱਲ ਜ਼ਰੂਰ, ਸਵਾਲ ਤਾਂ ਬਣਦੇ ਆ ਪੁੱਛਣੇ। ਪਹਿਲਾ ਸਵਾਲ ਇਹ ਬਣਦਾ ਵੀ ਅਗਰ ਵਿਕਰਮ ਮਜੀਠੀਆ ਸੱਚਮੁੱਚ ਦੋਸ਼ੀ ਹੈ ਤੇ ਫਿਰ ਕੇਜਰੀਵਾਲ ਨੇ ਉਹਦੇ ਕੋਲੋਂ ਮਾਫੀ ਕਿਉਂ ਮੰਗੀ ਸੀ?
ਹੂੰ
ਲਿਖ ਕੇ ਮੰਗੀ ਸੀ।
ਹੂੰ
ਕੇਜਰੀਵਾਲ ਸਾਹਿਬ ਨੇ ਲਿਖ ਕੇ ਮਾਫੀ ਮੰਗੀ ਵੀ ਮੈਂ ਤੇਰੇ ਤੇ ਝੂਠਾ ਦੋਸ਼ ਲਾਇਆ।
ਹੂੰ
ਆਮ ਆਦਮੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ, ਵੱਡੇ ਪੁਲਿਸ ਦੇ ਅਫਸਰ ਰਹੇ ਨੇ, ਉਹਨਾਂ ਨੇ ਬੜੇ ਵਾਜਬ ਸਵਾਲ ਉਠਾਏ।
ਜੀ, ਹੂੰ
ਉਹਨਾਂ ਨੇ ਕਿਹਾ ਕਿ ਅਗਰ ਇੰਨੇ ਸਾਲ ਇੰਨੇ ਮਹੀਨੇ ਵਿਕਰਮ ਮਜੀਠੀਆ ਜੇਲ੍ਹ 'ਚ ਬੰਦ ਰਿਹਾ,
ਹੂੰ
ਤੁਸੀਂ ਉਦੋਂ ਉਹਦੇ ਕੋਲੋਂ ਕੋਈ ਪੁੱਛਗਿੱਛ ਕਿਉਂ ਨਹੀਂ ਕੀਤੀ?
ਹੂੰ
ਜਾਂ ਜਿਹੜੀਆਂ ਗੱਲਾਂ ਤੁਸੀਂ ਅੱਜ ਕਹਿ ਰਹੇ ਹੋ, ਉਦੋਂ ਜਦੋਂ ਉਹਦੀ ਜ਼ਮਾਨਤ ਦੀ ਸੁਣਵਾਈ ਚੱਲ ਰਹੀ ਸੀ ਸੁਪਰੀਮ ਕੋਰਟ 'ਚ, ਤੁਸੀਂ ਇਹ ਸਾਰੇ ਤੱਥ ਉਹਦੇ ਸਾਹਮਣੇ ਕਿਉਂ ਨਹੀਂ ਰੱਖੇ ਸੁਪਰੀਮ ਕੋਰਟ ਦੇ ਕਿ ਜੀ ਇਹਦੇ ਤਾਂ ਇੰਨੇ ਪੈਸੇ ਬਣਾਏ ਹੋਏ ਆ?
ਹੂੰ
ਉਦੋਂ ਤਾਂ ਇਹ ਕੋਈ ਫੈਕਟ ਪੇਸ਼ ਨਹੀਂ ਕਰ ਸਕੇ, ਜਾਂ ਅਗਰ ਇਹਨਾਂ ਨੇ ਕੀਤੇ ਤਾਂ ਸੁਪਰੀਮ ਕੋਰਟ ਨੇ ਉਹਦਾ ਕੋਗਨੀਜੈਂਸ ਨਹੀਂ ਲਿਆ, ਸੁਪਰੀਮ ਕੋਰਟ ਨੇ ਉਹਨੂੰ ਜ਼ਮਾਨਤ ਦੇ ਦਿੱਤੀ।
ਹੂੰ ਜੀ
ਸੋ ਕਿਸੇ ਵੀ ਦੋਸ਼ੀ ਤੇ ਕਾਰਵਾਈ ਕਰਨੀ ਬਣਦੀ ਹੈ, ਲੇਕਿਨ ਸਵਾਲ ਇਹ ਹੈ ਕਿ ਉਹਦੇ ਪਿੱਛੇ ਤੁਹਾਡੀ ਮਨਸ਼ਾ ਪੋਲੀਟੀਕਲ ਤਾਂ ਨਹੀਂ ਹੈ।
ਹੂੰ ਹੂੰ
ਇਹਨਾਂ ਦੀ ਮਨਸ਼ਾ ਤੇ ਸਵਾਲ ਹੈ।
ਹੂੰ
ਇਸ ਕਰਕੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੁਣ ਤੱਕ ਤਾਂ ਜਿੰਨੇ ਇਹਨਾਂ ਨੇ ਲੋਕ ਗ੍ਰਿਫਤਾਰ ਕੀਤੇ, ਮੈਨੂੰ ਯਾਦ ਹੈ Bhagwant Mann ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀ, ਜਿਹੜਾ ਉਹਨਾਂ ਦਾ ਐਮਐਲਏ ਮੰਤਰੀ ਸੀ, ਹੈਲਥ ਮਿਨਿਸਟਰ ਮਾਨਸੇ ਵਾਲੇ ਗੋਇਲ ਸਾਹਿਬ, ਕਿ ਮੇਰੇ ਕੋਲ ਇਹਨਾਂ ਦੀ ਆਡੀਓ ਕੇ ਵੀਡੀਓ ਹੈ, ਉਹਦੀ ਜਾਂਚ ਕਰਨ ਤੋਂ ਬਾਅਦ ਮੈਂ ਇਹਨਾਂ ਨੂੰ ਮਿਨਿਸਟਰੀ ਤੋਂ ਬਰਖਾਸਤ ਕੀਤਾ ਔਰ ਪਰਚਾ ਦਿੱਤਾ।
ਜੀ, ਜੀ ਜੀ
ਜਦੋਂ ਹਾਈ ਕੋਰਟ ਗਏ ਤੇ ਉਹ ਆਡੀਓ ਪੇਸ਼ ਹੀ ਨਹੀਂ ਹੋਈ।
ਹੂੰ
ਹਾਈ ਕੋਰਟ ਨੇ ਬੇਲ ਦੇ ਦਿੱਤੀ ਕਿ ਇਹਦੇ ਸਬੂਤ ਹੀ ਕੋਈ ਨਹੀਂ ਹੈਗਾ। ਜਾਂ ਤਾਂ Bhagwant Mann ਸਾਹਿਬ ਨੇ ਝੂਠ ਬੋਲਿਆ ਸੀ ਤੇ ਜਾਂ ਫਿਰ ਕੋਈ ਸੌਦਾ ਕਰ ਲਿਆ, ਆਡੀਓ ਪੇਸ਼ ਨਹੀਂ ਕੀਤੀ। ਇਸ ਕਰਕੇ ਆਉਣ ਵਾਲੇ ਦਿਨ ਇਹ ਦੱਸਣਗੇ ਵੀ ਕੋਰਟ 'ਚ ਇਹਨਾਂ ਦਾ ਕੇਸ ਕਿੰਨਾ ਕੁ ਠਹਿਰਦਾ, ਪਰ ਮੈਨੂੰ ਇਹਨਾਂ ਦੀ ਮਨਸ਼ਾ ਤੇ ਕੋਈ ਬਹੁਤਾ ਵਿਸ਼ਵਾਸ ਨਹੀਂ ਹੈ।
ਪਰ ਬਿਆਨ, ਮੈਂ ਸਵਾਲ ਉਹ ਕੀਤਾ ਜੀ, ਬਿਆਨਾਂ ਨੂੰ ਲੈ ਕੇ ਬਿਆਨ ਪੰਜਾਬ ਸਰਕਾਰ ਦੇ ਵੱਖਰੇ ਨੇ, ਵਿਜੀਲੈਂਸ ਦੇ ਵੱਖਰੇ ਨੇ।
ਮੈਂ ਤੁਹਾਨੂੰ ਉਹੀ ਤੇ ਕਹਿ ਰਿਹਾ, ਮਨਸ਼ਾ ਦਾ ਫਰਕ ਹੈ ਨਾ ਜੀ।
ਜੀ।
ਤੁਸੀਂ ਕੋਰਟ 'ਚ ਕਹਿ ਰਹੇ ਹੋ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਈ, ਉਹਦਾ ਕੇਸ ਹੈ।
ਜੀ।
ਤੁਸੀਂ ਪੋਲੀਟੀਕਲ ਸਟੇਟਮੈਂਟ ਇਹ ਦੇ ਰਹੇ ਹੋ ਕੇਜਰੀਵਾਲ ਸਾਹਿਬ ਵੀ, Bhagwant Mann ਸਾਹਿਬ, ਕਿ ਨਸ਼ਿਆਂ ਦੇ ਖਿਲਾਫ ਯੁੱਧ 'ਚ ਅਸੀਂ ਵਿਕਰਮ ਮਜੀਠੀਆ ਨੂੰ ਅੰਦਰ ਕੀਤਾ ਜੀ, ਛੋਟੀਆਂ ਮੱਛੀਆਂ ਨਹੀਂ, ਵੱਡਾ ਮਗਰਮੱਛ ਅੰਦਰ ਕੀਤਾ। ਫਿਰ ਕੋਰਟ 'ਚ ਕਹੋ ਨਾ ਇਹ ਗੱਲ।
ਜੀ।
ਤੁਹਾਡਾ ਕੇਸ ਕੁਝ ਹੋਰ ਹੈ, ਤੁਸੀਂ ਲੋਕਾਂ ਦੇ ਸਾਹਮਣੇ ਪੱਖ ਕੋਈ ਹੋਰ ਰੱਖ ਰਹੇ ਹੋ, ਤਾਂ ਹੀ ਤਾਂ ਮਨਸ਼ਾ ਤੇ ਸਵਾਲ ਉੱਠ ਰਹੇ ਨੇ।
ਹੂੰ ਜੀ।
ਇਹਦਾ ਮਤਲਬ ਇਹ ਹੈ ਕਿ ਤੁਹਾਡੀ ਮਨਸ਼ਾ ਹੀ ਸਪਸ਼ਟ ਨਹੀਂ ਹੈ ਜਾਂ ਤੁਹਾਡੀ ਮਨਸ਼ਾ ਸਿਰਫ ਪੋਲੀਟੀਕਲ ਲਾਹਾ ਲੈਣ ਦੀ ਹੈ।
ਹੂੰ
ਤੁਹਾਡੀ ਕੋਈ ਸੀਰੀਅਸਨੈਸ ਨਸ਼ਿਆਂ ਦੇ ਖਿਲਾਫ ਯੁੱਧ 'ਚ ਹੈ ਨਹੀਂ, ਤੁਸੀਂ ਸਿਰਫ ਪੋਲੀਟੀਕਲ ਲਾਹਾ ਲੈਣਾ ਚਾਹੁੰਦੇ ਹੋ, ਜਿੱਦਾਂ ਮਰਜ਼ੀ ਮਿਲ ਜੇ। ਲੇਕਿਨ ਇਹ ਇਹ ਗੱਲਾਂ ਜ਼ਿਆਦਾ ਦੇਰ ਚੱਲਦੀਆਂ ਨਹੀਂ ਹੁੰਦੀਆਂ। ਅਲਟੀਮੇਟਲੀ ਅੱਜ ਕੱਲ੍ਹ ਮੀਡੀਆ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੋਰ ਜਦੋਂ ਕੋਰਟ 'ਚ ਸੁਣਵਾਈਆਂ ਹੋਣੀਆਂ, ਪੇਸ਼ੀਆਂ ਹੋਣੀਆਂ, ਆਪੇ ਸੱਚ ਸਾਹਮਣੇ ਆ ਜਾਣਾ।
ਜੀ। ਪ੍ਰਧਾਨ ਜੀ, ਆਖਰੀ ਸਵਾਲ ਹੈ, ਜਿੱਦਾਂ ਪਿਛਲੇ ਦਿਨੀ ਬਾਈ ਇਲੈਕਸ਼ਨ ਹੋਇਆ ਲੁਧਿਆਣਾ ਦੇ ਵਿੱਚ, ਚਲੋ ਉੱਥੇ ਜਿਹੜੀ ਵੋਟ ਆ ਕਾਫੀ ਘੱਟ ਪਈ ਹੈ, ਠੀਕ ਹੈ, ਉੱਥੇ ਹਾਰ ਦਾ ਸਾਹਮਣਾ ਕਰਨਾ ਪਿਆ, ਤਾਂ ਹੁਣ ਦੋ ਹਜ਼ਾਰ ਸਤਾਈ ਨੂੰ ਲੈ ਕੇ ਕੀ ਟੀਚੇ ਨੇ ਪੰਜਾਬ ਦੇ ਵਿੱਚ?
ਦੇਖੋ, ਲੁਧਿਆਣੇ 'ਚ ਮੈਂ ਨਹੀਂ ਸਮਝਦਾ ਕਿ ਸਾਨੂੰ ਵੋਟ ਘੱਟ ਪਈ ਹੈ, ਠੀਕ ਹੈ, ਆਪਾਂ ਇਲੈਕਸ਼ਨ ਨਹੀਂ ਹਾਰੇ, ਬਾਈ ਇਲੈਕਸ਼ਨ ਸੀ।
ਜੀ
ਜਿਸ ਪ੍ਰਕਾਰ ਦਾ ਪੈਸੇ ਦੀ, ਸੱਤਾ ਦੀ ਦੁਰਵਰਤੋਂ ਆਮ ਆਦਮੀ ਪਾਰਟੀ ਨੇ ਕੀਤੀ ਹੈ, ਉਹਦੇ ਕਰਕੇ ਉਹ ਕੁਝ ਵੋਟਾਂ ਦੇ ਦਸ ਹਜ਼ਾਰ ਵੋਟਾਂ ਤੇ ਜਿੱਤੇ ਨੇ।
ਜੀ ਜੀ।
ਲੇਕਿਨ ਤੁਸੀਂ ਦੇਖੋ ਕਿ ਚਾਰ ਮਹੀਨੇ ਤੋਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸੀ, ਤਿੰਨ ਮਹੀਨੇ ਤੋਂ ਕਾਂਗਰਸ ਦਾ ਕੈਂਡੀਡੇਟ ਲੱਗਿਆ ਸੀ, ਪੰਦਰਾਂ ਦਿਨ ਪਹਿਲਾਂ BJP ਆਂਦੀ ਹੈ ਮੈਦਾਨ 'ਚ ਔਰ ਵੀਹ ਹਜ਼ਾਰ ਵੋਟ ਤੋਂ ਉੱਪਰ ਵੋਟ ਲੈ ਕੇ ਜਾਂਦੀ ਹੈ।
ਜੀ ਜੀ
ਤਾਂ ਮਤਲਬ ਲੋਕ BJP ਨੂੰ ਪਿਆਰ ਕਰ ਰਹੇ ਨੇ।
ਜੀ
ਅਗਰ ਥੋੜਾ ਸਮੇਂ ਸਾਨੂੰ ਹੋਰ ਮਿਲਦਾ ਤੇ ਨਿਸ਼ਚਿਤ ਰੂਪ ਨਾਲ ਭਾਰਤੀ ਜਨਤਾ ਪਾਰਟੀ ਇਹ ਚੋਣ ਜਿੱਤਦੀ।
ਜੀ ਜੀ
ਦੋ ਹਜ਼ਾਰ ਸਤਾਈ ਦਾ ਜਿਹੜਾ ਮਿਸ਼ਨ ਹੈ ਉਹ ਬੜਾ ਸਪਸ਼ਟ ਹੈ ਕਿ ਅਸੀਂ ਪੂਰਨ ਬਹੁਮਤ ਦੀ ਸਰਕਾਰ ਬਣਾਵਾਂਗੇ ਔਰ ਜਿਸ ਪ੍ਰਕਾਰ ਦਾ ਹੁਲਾਰਾ ਹੁੰਗਾਰਾ ਭਾਰਤੀ ਜਨਤਾ ਪਾਰਟੀ ਨੂੰ ਮਿਲ ਰਿਹਾ ਹੈ ਪੰਜਾਬ 'ਚ, ਸਾਨੂੰ ਪੂਰੀ ਉਮੀਦ ਹੈ ਕਿ ਲੋਕ ਇਸ ਕੁਸ਼ਾਸਨ ਤੋਂ ਮੁਕਤੀ ਚਾਹੁੰਦੇ ਆ, ਆਮ ਆਦਮੀ ਪਾਰਟੀ ਤੋਂ ਮੁਕਤੀ ਚਾਹੁੰਦੇ ਆ।
ਜੀ ਜੀ ਜੀ
ਅਕਾਲੀਆਂ ਕਾਂਗਰਸੀਆਂ ਦਾ ਰਾਜ ਉਹਨਾਂ ਨੇ ਦੇਖਿਆ, ਉਹ ਜ਼ਰੂਰ ਇੱਕ ਵਾਰ BJP ਨੂੰ ਮੌਕਾ ਦੇਣ।
ਜੀ। ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you.
ਸੋ ਇਹ ਸਨ ਪੰਜਾਬ ਭਾਜਪਾ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਜਿਹੜੀ ਅੱਜ ਪ੍ਰਦਰਸ਼ਨੀ ਐਮਰਜੈਂਸੀ ਨੂੰ ਲੈ ਕੇ ਮੋਹਾਲੀ ਦੇ ਵਿੱਚ ਜਿਹੜੀ ਲੱਗੀ ਆ ਉਸ ਨੂੰ ਲੈ ਕੇ ਵਿਚਾਰ ਚਰਚਾ ਹੋਈ ਹੈ, ਪੰਜਾਬ ਦੀ ਰਾਜਨੀਤੀ ਨੂੰ ਲੈ ਕੇ ਵਿਚਾਰ ਚਰਚਾ ਹੋਈ ਹੈ, ਤਾਂ ਸਾਰਾ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਮਿਸ਼ਨ ਸੀ, ਟੀਚਾ ਸੀ, ਉਸ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਹੈ। ਤੁਹਾਨੂੰ ਇਹ ਵਿਚਾਰ ਵਟਾਂਦਰਾ ਕਿਸ ਤਰ੍ਹਾਂ ਦਾ ਲੱਗਿਆ, ਆਪਣੀ ਇਹ ਜਿਹੜੀ ਰਾਏ ਆ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।